ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਅੱਜ ਤੁਸੀਂ ਫਿਰ ਸਾਡੇ ਨਾਲ ਹੋ, ਪਰ ਅੱਜ ਮਹਿਮਾਨ ਤੁਹਾਨੂੰ ਕੋਈ ਹੋਰ ਦਿਸੇਗਾ। ਮੇਰੇ ਨਾਲ ਨੇ ਮੇਰਾ ਹੀ ਬੇਟਾ ਸਿਮਰ ਸਿੰਘ, ਹਿਸਟੋਰੀਅਨ, ਮੇਰੇ ਬੱਚੇ ਵਰਗਾ ਹੀ ਜੇ ਤੁਸੀਂ, ਕਿਉਂਕਿ ਹਰ ਇੱਕ ਨੂੰ ਹੀ ਮੇਰਾ ਆਪਣਾ ਹੀ ਗਿਣਦੇ ਹੋ ਤੇ ਮੈਂ ਸੱਚੀ ਮੁੱਚੀ ਤੁਹਾਨੂੰ ਸਾਰਿਆਂ ਨੂੰ ਆਪਣਾ ਹੀ ਗਿਣਦੀ ਹਾਂ। ਪਰ ਅੱਜ ਇਸ ਬੱਚੇ ਨੇ ਖਾਸ ਤੌਰ ਤੇ ਜ਼ਿਕਰ ਕੀਤਾ ਕਿ ਦਿਨ ਲੰਘਿਆ ਜੇ ਜਿੱਥੇ ਸ਼ਹੀਦਾਂ ਦੇ ਸਰਤਾਜ ਦਾ ਸੀ, ਗੁਰੂ ਅਰਜਨ ਸਾਹਿਬ ਦਾ ਸ਼ਹੀਦੀ ਦਿਹਾੜਾ ਸੀ। ਸੋ ਅਸੀਂ ਕੁਝ ਉਹਦੇ ਉਸ ਸਮੇਂ ਦੀਆਂ ਗੱਲਾਂ, ਕੁਝ ਇਤਿਹਾਸਕ ਤੱਥ ਤੇ ਫਿਰ ਜੋ ਅੱਜ ਦਾ ਮਾਹੌਲ ਜੇ ਉਹਨੂੰ ਕੁਝ ਰਲਾ ਮਿਲਾ ਕੇ ਗੱਲ ਕਰਨੀ ਚਾਹਾਂਗੇ ਤੇ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਖਰਾ ਉਤਰ ਸਕੀਏ ਉਸ ਦੇ ਉੱਤੇ। ਪਰ ਚਾਹਾਂਗੇ ਕਿ ਤੁਹਾਡੇ ਜੋ ਕਿ ਸਾਨੂੰ ਹਮੇਸ਼ਾ ਉਡੀਕ ਰਹਿੰਦੀ ਹੈ, ਵਿਊਜ਼ ਜ਼ਰੂਰ ਦੇਣਾ ਕਿ ਅਸੀਂ ਇਸ ਨੂੰ ਹੋਰ ਇੰਪਰੂਵ ਕਿਵੇਂ ਕਰ ਸਕਦੇ ਹਾਂ। ਸੋ ਸਿਮਰ ਸਿੰਘ ਜੀ, ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਮੇਰਾ ਖਿਆਲ ਹੈ ਆਪਾਂ ਤੁਸੀਂ ਥੋੜਾ ਜਿਹਾ ਜੇ ਆਪਾਂ ਇਤਿਹਾਸਿਕ ਤੱਥ ਰੱਤੀ ਕੁ ਛੇੜੀਏ ਤੇ ਫਿਰ ਆਪਾਂ ਗੱਲ ਕਰਾਂਗੇ।
ਜੀ, ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਲੰਘਿਆ ਹੈ, ਕਿਉਂਕਿ ਅਸੀਂ ਗੱਲ ਕਰ ਰਹੇ ਹਾਂ ਸੰਕਲਪ ਦੀ, ਜਿਸ ਸੰਕਲਪ ਚੋਂ ਕਿਉਂਕਿ ਅਸੀਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਸਿੱਖ ਇਤਿਹਾਸ ਵਿੱਚ ਮੈਨੂੰ ਲੱਗਦਾ ਵੀ ਸ਼ਹੀਦਾਂ ਦੇ ਸਰਤਾਜ ਦੇ ਕਰਕੇ ਜਾਣਦੇ ਹਾਂ ਕਿ ਉਹ ਸਾਡੇ ਸ਼ਹੀਦਾਂ ਦੇ ਸਰਤਾਜ ਨੇ, ਸਭ ਤੋਂ ਪ੍ਰਮੁੱਖ ਨੇ ਤੇ ਪਹਿਲੇ ਗੁਰੂ ਸਨ ਜਿਨ੍ਹਾਂ ਨੂੰ ਸ਼ਹੀਦ ਕੀਤਾ ਗਿਆ। ਕਿਉਂਕਿ ਇੱਕ ਤੁਸੀਂ ਵੇਖੋ, ਇੱਕ ਆਗੂ ਦੇ ਕਿਸੇ ਪੈਰੋਕਾਰ ਨੂੰ ਸ਼ਹੀਦ ਕਰਨਾ, ਉਹਨੂੰ ਮਾਰ ਦੇਣਾ ਇੱਕ ਗੱਲ ਹੁੰਦੀ ਹੈ, ਲੇਕਿਨ ਉਸ ਆਗੂ ਨੂੰ ਸ਼ਹੀਦ ਕਰ ਦੇਣਾ ਉਹਦੇ ਆਗੂਆਂ, ਉਹਦੇ ਪੈਰੋਕਾਰਾਂ ਸਾਹਮਣੇ ਇੱਕ ਬੜੀ ਵੱਡੀ ਗੱਲ ਹੁੰਦੀ ਹੈ। ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪਣੇ, ਤੁਸੀਂ ਵੇਖੋ, ਸ਼ਹੀਦੀ ਨੂੰ ਕਬੂਲਿਆ ਤੇ ਤੇਰਾ ਭਾਣਾ ਮਿੱਠਾ ਕਹਿ ਕੇ ਉਹਨਾਂ ਨੇ ਉਸ ਸ਼ਹੀਦੀ ਨੂੰ ਜਿਹੜਾ ਇੱਕ ਜ਼ੁਲਮ ਨੂੰ ਜਿਹੜਾ ਹਾਹਾਕਾਰ ਜਿਹੜੀ ਉਸ ਵਿੱਚ ਮਚੀ ਹੋਈ ਸੀ ਉਸ ਵਕਤ ਉਹਨੇ ਜ਼ੁਲਮ ਨੇ ਸੱਚ ਨੂੰ ਦਬਾਉਣ ਦੀ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ, ਲੇਕਿਨ ਗੁਰੂ ਅਰਜਨ ਦੇਵ ਮਹਾਰਾਜ ਜੀ ਡੋਲੇ ਨਹੀਂ। ਅਸੀਂ ਦੇ ਸ਼ਹੀਦੀਆਂ ਦੇ ਕਾਰਨਾਂ ਦੀ ਗੱਲ ਕਰਾਂਗੇ, ਕਿਉਂਕਿ ਦੇਖੋ ਗੁਰੂ ਰਾਮਦਾਸ ਮਹਾਰਾਜ ਜੀ ਦਾ ਜਿਹੜਾ ਜੀਵਨ ਰਿਹਾ, ਕਿਉਂਕਿ ਗੁਰੂ ਰਾਮਦਾਸ ਮਹਾਰਾਜ ਜੀ ਗੁਰੂ ਅਰਜਨ ਦੇਵ ਜੀ ਦੇ ਪਿਤਾ ਜੀ ਸਨ ਤੇ ਬੀਬੀ ਭਾਨੀ ਜੀ ਉਹਨਾਂ ਦੇ ਮਾਤਾ ਜੀ ਸਨ, ਜੋ ਗੁਰੂ ਅਮਰਦਾਸ ਮਹਾਰਾਜ ਜੀ ਦੀ ਸੁਪੁੱਤਰੀ ਸਨ। ਤੁਸੀਂ ਵੇਖੋ ਜਿਹੜਾ ਇੱਕ ਮਾਂ ਨੇ ਗੁਰੂ ਅਰਜਨ ਦੇਵ ਜੀ ਨੂੰ, ਕਿਉਂਕਿ ਅਕਸਰ ਹੀ ਜਿਵੇਂ ਤੁਸੀਂ ਵੀ ਜ਼ਿਕਰ ਕਰਦੇ ਹੋ ਆਪਣੀ ਵੀਡੀਓਜ਼ ਵਿੱਚ ਕਿ ਇੱਕ ਮਾਂ ਦਾ ਦਿੱਤਾ ਹੋਇਆ ਸੰਸਕਾਰ ਪੁੱਤਰ ਵਿੱਚ ਬਹੁਤ ਜ਼ਿਆਦਾ ਮਹੱਤਵ ਰੱਖਦਾ ਹੈ, ਤੇ ਜੋ ਬੀਬੀ ਭਾਨੀ ਜੀ ਨੇ ਸੰਸਕਾਰ ਦਿੱਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ, ਉਹ ਕਿਤੇ ਨਾ ਕਿਤੇ ਪੂਰੀ ਜ਼ਿੰਦਗੀ, ਕਿਉਂਕਿ ਵੇਖੋ ਉਹਨਾਂ ਦੇ ਵਿੱਚ ਰੂਹਾਨੀਅਤ ਦਾ ਸੋਮਾ ਜ਼ਰੂਰ ਸੀ, ਲੇਕਿਨ ਉਹ ਜਿਹੜੀ ਗੁਰੂਆਂ ਵੱਲੋਂ ਸੰਸਕਾਰਾਂ ਦੀ ਰੀਤੀ ਚੱਲੀ ਆ ਰਹੀ ਸੀ ਕਿ ਗੁਰੂ ਰਾਮਦਾਸ ਮਹਾਰਾਜ ਜੀ ਵਿੱਚ ਐਡੀ ਨਿਮਰਤਾ ਸੀ, ਇੰਨੀ ਨਿਮਰਤਾ ਸੀ ਕਿ ਉਹਨਾਂ ਨੂੰ ਨਿਮਰਤਾ ਦਾ ਪੁੰਜ ਵੀ ਕਿਹਾ ਜਾਂਦਾ ਇਤਿਹਾਸ ਵਿੱਚ। ਤੇ ਉਸ ਤੋਂ ਸੇਧ ਲੈ ਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ, ਕਿਉਂਕਿ ਜ਼ਿਕਰ ਮਿਲਦਾ ਹੈ ਇਤਿਹਾਸ ਵਿੱਚ ਕਿ ਦੋ ਜਹਾਜ਼ ਬਣਾਏ, ਕਿ ਮੈਂ ਦਰਬਾਰ ਸਾਹਿਬ ਦੀ ਗੱਲ ਕਰਾਂਗਾ ਵੀ ਤੁਸੀਂ ਦਰਬਾਰ ਸਾਹਿਬ ਦੀ ਜਿਹੜੀ ਬਣਤਰ ਵੇਖੋਗੇ, ਅਕਸਰ ਹੀ ਗੁਰਦੁਆਰਾ, ਹਰ ਗੁਰਦੁਆਰੇ ਸਾਹਮਣੇ ਨਿਸ਼ਾਨ ਸਾਹਿਬ ਲੱਗਿਆ ਹੁੰਦਾ ਹੈ, ਲੇਕਿਨ ਦਰਬਾਰ ਸਾਹਿਬ ਦੇ ਪਿਛਲੇ ਪਾਸੇ ਨਿਸ਼ਾਨ ਸਾਹਿਬ ਲੱਗਿਆ ਹੈ। ਉਹਦਾ ਕਾਰਨ ਇੱਕ ਹੈ ਵੀ ਉਹ ਇੱਕ ਜਹਾਜ਼ ਦੀ, ਸਮੁੰਦਰੀ ਜਹਾਜ਼ ਦੀ ਸ਼ੇਪ ਵਿੱਚ ਹੈ। ਤੇ ਇਸ ਇਤਿਹਾਸ ਦੇ ਗ੍ਰੰਥਾਂ ਵਿੱਚ ਜ਼ਿਕਰ ਮਿਲਦਾ ਹੈ ਵੀ ਦਰਬਾਰ ਸਾਹਿਬ ਉਹ ਜਹਾਜ਼ ਹੈ ਜਿਸ ਨੂੰ ਚੜ੍ਹ ਕੇ ਅਸੀਂ ਇਸ ਸਮਸਤ ਦੁਨੀਆ ਵੀ ਸੰਸਾਰ ਤੋਂ ਪਰੇ ਜਾ ਸਕਦੇ ਹਾਂ। ਤੇ ਜਿਹੜਾ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਾਣੀ ਦੇ ਬਹੁਤੇ, ਤੁਸੀਂ ਵੇਖੋ, ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਕੀਤੀ, ਕਿਉਂਕਿ ਦੇਖੋ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਜਾਂ ਹੋਰ ਗੁਰੂ ਸਾਹਿਬਾਨਾਂ ਦੀ ਬਾਣੀ ਨੂੰ ਇਕੱਤਰਿਤ ਕਰਕੇ ਤੁਸੀਂ ਵੇਖੋ ਭਾਈ ਗੁਰਦਾਸ ਜੀ ਕੋਲੋਂ ਲਿਖਵਾ ਕੇ ਬਾਬਾ ਬੁੱਢਾ ਸਾਹਿਬ ਜੀ ਕੋਲੋਂ ਉਹਦਾ ਪ੍ਰਕਾਸ਼ ਕਰਵਾਇਆ। ਤੇ ਇੰਨੀ ਜ਼ਿਆਦਾ ਨਿਮਰਤਾ ਸੀ ਕਿ ਜਦੋਂ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਹੋ ਗਿਆ ਦਰਬਾਰ ਸਾਹਿਬ ਜੀ ਦੇ ਵਿੱਚ, ਤੇ ਬਾਬਾ ਜੀ ਨੇ ਪੁੱਛਿਆ ਕਿ ਵੀ ਹੁਣ ਗੁਰੂ ਸਾਹਿਬ ਤੁਹਾਡਾ ਇੱਕ ਅਲੱਗ ਮੰਜਾ ਲਗਾ ਦਈਏ? ਕਹਿੰਦੇ ਨਹੀਂ, ਮੈਂ ਇਹਦੇ ਨੀਚੇ ਮੰਜੇ ਦੇ ਨੀਚੇ ਚਾਦਰ ਵਿਛਾ ਕੇ ਸੋਵਾਂਗਾ। ਤੇ ਅੱਜ ਵੀ ਸ਼੍ਰੀ ਅਕਾਲ ਤਖਤ ਸਾਹਿਬ ਚਾਦਰ ਵਿਛਾਈ ਜਾਂਦੀ ਹੈ ਉਸ ਯਾਦ ਵਿੱਚ। ਤੇ ਉਹ ਨਿਮਰਤਾ ਦੀ ਪੁੰਜ ਦੇ ਜਿਹੜੇ ਸੰਸਕਾਰ ਸਨ, ਜਦੋਂ ਮੈਨੂੰ ਅੱਜ ਵੀ ਯਾਦ ਹੈ, ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ ਤੇ ਜ਼ਿਕਰ ਮਿਲਦਾ, ਬਹੁਤ ਸਾਰੇ ਕਵੀ ਉਹਨਾਂ ਪਾਸ ਆਏ ਤੇ ਉਹਨਾਂ ਨੇ ਕਿਹਾ ਵੀ ਇਹਦੇ ਵਿੱਚ ਸਾਡੀ ਬਾਣੀ, ਜਦੋਂ ਪਤਾ ਲੱਗਿਆ ਵੀ ਗੁਰੂ ਅਰਜਨ ਦੇਵ ਮਹਾਰਾਜ ਜੀ ਬਾਣੀ ਰਚ ਰਹੇ ਨੇ ਜਾਂ ਉਸ ਬਾਣੀ ਨੂੰ ਇਕੱਤਰਿਤ ਕਰਕੇ ਇੱਕ ਗ੍ਰੰਥ ਦੀ ਫਾਰਮ ਦੇ ਰਹੇ ਨੇ, ਤੇ ਉਸ ਵਕਤ ਬਹੁਤ ਸਾਰੇ ਕਵੀ ਪਹੁੰਚੇ, ਕਹਿੰਦੇ ਵੀ ਸਾਡੀ ਬਾਣੀ ਵੀ ਲਿਖੋ, ਕਿਉਂਕਿ ਉਹਨਾਂ ਨੂੰ ਪਤਾ ਸੀ ਦੇ ਇਹਦੇ ਵਿੱਚ ਬਹੁਤ ਸਾਰੇ ਭਗਤ ਸਾਹਿਬਾਨਾਂ ਦੀ ਜਾਂ ਹੋਰ ਬੰਦਿਆਂ ਦੀ ਵੀ, ਮਹਾਂਪੁਰਖਾਂ ਦੀ ਵੀ ਬਾਣੀ ਹੈ, ਤੇ ਉਹਨਾਂ ਨੇ ਕਿਹਾ ਸਾਡੀ ਬਾਣੀ ਵੀ ਇਹਦੇ ਵਿੱਚ ਲਿਖੋ। ਤੇ ਮੈਂ ਜ਼ਿਕਰ ਕਰਾਂਗਾ ਵੀ ਅਸੀਂ ਸ਼ਹੀਦੀ ਦੇ ਕਾਰਨ ਬਹੁਤ ਜ਼ਿਆਦਾ ਗਿਣਦੇ ਹਾਂ ਗੁਰੂ ਅਰਜਨ ਦੇਵ ਜੀ ਦੇ, ਲੇਕਿਨ ਇੱਕ ਸਭ ਤੋਂ ਵੱਡਾ ਸ਼ਹੀਦੀ ਦਾ ਕਾਰਨ ਉਹ ਜੋ ਸੀਗਾ ਬੰਦਾ, ਅੱਜ ਅਸੀਂ ਉਹਦੀ ਕਬਰ ਨੂੰ ਮੱਥਾ ਟੇਕ ਰਹੇ ਹਾਂ। ਸਾਡੇ ਅੱਸੀ ਤੋਂ ਨੱਬੇ ਪਰਸੈਂਟ ਜਿਹੜੇ ਪੰਜਾਬੀ ਨੇ, ਭਾਵ ਕਿ ਮਾਝੇ ਦੇ ਇਲਾਕੇ ਦੀ ਮੈਂ ਗੱਲ ਕਰਾਂਗਾ, ਉੱਥੇ ਇੱਕ ਬੜਾ ਪ੍ਰਚਲਿਤ ਨਾਮ ਹੈ ਸ਼ੇਖ ਫੱਤਾ, ਉਹਦੀ ਦਰਬਾਰ ਦਰਬਾਰ ਸਜਦਾ ਅੱਜ ਵੀ, ਤੇ ਉੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹਰ ਰੋਜ਼ ਲੋਕ ਸਾਡੇ, ਖਾਸ ਕਰ ਸਾਡੇ ਸਿੱਖ ਲੋਕ ਉੱਥੇ ਨਤਮਸਤਕ ਹੁੰਦੇ ਨੇ ਤੇ ਖੀਰ ਚੜਾਉਂਦੇ ਨੇ। ਉਹਦੀ ਸਾਖੀ ਅਸੀਂ ਇਸ ਤਰ੍ਹਾਂ ਕਰਕੇ ਪ੍ਰਚਲਿਤ ਕਰਦੇ ਹਾਂ ਵੀ ਉਹ ਗੁਰੂ ਦਾ ਸਿੱਖ ਸੀ, ਲੇਕਿਨ ਜੋ ਉਹਦੀ ਅਸਲੀਅਤ ਸੀ, ਕਿਉਂਕਿ ਮੈਂ ਗੱਲ ਕਰਾਂਗਾ ਵੀ ਸਾਡੇ ਪੰਜਾਬ ਵਿੱਚ ਕਬਰਾਂ ਦੀ ਮਹੱਤਤਾ ਬਹੁਤ ਜ਼ਿਆਦਾ ਵੱਧ ਚੁੱਕੀ ਹੈ, ਅਸੀਂ ਕਰਮ ਕਾਂਡਾਂ ਦੇ ਵਿੱਚ ਬਹੁਤ ਜ਼ਿਆਦਾ ਪੈ ਚੁੱਕੇ ਹਾਂ ਕਿ ਜਿਹੜੀ ਇੱਕ ਨਿਗਾਹੇ ਵਾਲਾ ਪੀਰ ਤੇ ਲੱਖਦਾਤਾ ਪੀਰ, ਜਿਹਨੂੰ ਲਾਲਾਂ ਵਾਲਾ ਪੀਰ ਜਾਂ ਬਹੁਤ ਸਾਰੇ ਨਾਂ ਵੀ ਦਿੱਤੇ ਗਏ, ਉਸ ਪੀਰ ਦੀ ਗੱਦੀ ਪੰਜਾਬ ਵਿੱਚ ਅਜੇ ਵੀ ਬਹੁਤ ਸਾਰੀਆਂ ਥਾਵਾਂ ਤੇ ਲਗਾਈ ਜਾਂਦੀ ਹੈ। ਚਲੋ ਉਹਨਾਂ ਦੀ ਆਪਣੀ ਮਾਨਤਾ ਹੈ, ਲੇਕਿਨ ਜਿਹੜਾ ਇੱਕ ਸਖੀ ਸਰਵਰ ਨਾਂ ਦਾ ਕਲੈਨ ਸੀਗਾ, ਜੋ ਗੁਰੂ ਅਰਜਨ ਦੇਵ ਜੀ ਤੋਂ ਪਹਿਲਾਂ ਵੀ ਉਸ ਵਕਤ ਜਿਹੜਾ ਬਾਰਾਂ ਸੌ ਦੇ ਲਗਭਗ ਬਣਿਆ ਤੇ ਉਸ ਵਕਤ ਬਹੁਤ ਜ਼ਿਆਦਾ ਪ੍ਰਚਲਿਤ ਸੀਗਾ। ਤੇ ਜਿਸ ਵਕਤ ਮੈਨੂੰ ਅੱਜ ਵੀ ਜਦੋਂ ਪੜ੍ਹ ਪੜ੍ਹ ਰਹੇ ਸੀ ਤੇ ਜ਼ਿਕਰ ਮਿਲਦਾ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਵੇਲੇ ਇੱਕ ਲਿਖਾਰੀ ਲਿਖਦਾ ਹੈ ਵੀ ਤੁਸੀਂ ਭਾਰਤ ਦੇ ਕਿਸੇ ਵੀ ਕੋਨੇ ਵਿੱਚ ਜਾਓਗੇ ਤੇ ਤੁਹਾਨੂੰ ਉੱਥੇ ਸਿੱਖ ਮਿਲਣਗੇ। ਭਾਵ ਕਿ ਜਿਹੜਾ ਬੂਟਾ ਗੁਰੂ ਨਾਨਕ ਦੇਵ ਜੀ ਨੇ ਸਿੱਖੀ ਦਾ ਲਾਇਆ ਸੀ, ਉਸ ਨੂੰ ਚਾਰ ਗੁਰੂ ਸਾਹਿਬਾਨਾਂ ਨੇ ਤੇ ਖਾਸ ਕਰ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਐਡਾ ਕੁ ਉਸ ਦੇ ਵਿੱਚ ਪਾਣੀ ਪਾ ਕੇ ਉਹਨੂੰ ਐਡਾ ਵੱਡਾ ਬੋਹੜ ਬਣਾ ਦਿੱਤਾ ਕਿ ਭਾਰਤ ਦੇ ਹਰ ਕੋਨੇ ਵਿੱਚ ਸਿੱਖ ਮਿਲ ਸਕਦੇ ਸਨ। ਸਭ ਤੋਂ ਵੱਡੀ ਠੇਸ ਇਹਨਾਂ ਨੂੰ ਉਦੋਂ ਪਹੁੰਚੀ ਜਦੋਂ ਮੰਝ ਨਾਂ ਦਾ ਇੱਕ ਸਖੀ ਸਰਵਰਾਂ ਨੂੰ ਮੰਨਣ ਵਾਲਾ ਸ਼ਖਸ ਭਾਈ ਮੰਝ ਬਣ ਜਾਂਦਾ, ਜਿਹਨੇ ਗੁਰੂ ਘਰ ਦੇ ਲੰਗਰਾਂ ਦੀ ਸੇਵਾ ਕੀਤੀ, ਜਿਹਦਾ ਅਸੀਂ ਅੱਜ ਵੀ ਇਤਿਹਾਸ 'ਚ ਜ਼ਿਕਰ ਪੜ੍ਹਦੇ ਹਾਂ ਵੀ ਲੱਕੜਾਂ ਦੀ ਸੇਵਾ ਕਰਦੇ ਸੀ ਤੇ ਇੱਕ ਵਾਰੀ ਖੂਹ ਵਿੱਚ ਡਿੱਗੇ ਤੇ ਗਿੱਲੇ ਹੋ ਗਏ ਤੇ ਸਿਰ ਦੇ ਉੱਪਰ ਲੱਕੜਾਂ ਚੁੱਕੀਆਂ ਨੇ ਤੇ ਕਹਿੰਦੇ ਲੱਕੜਾਂ ਨਾ ਗਿੱਲੀਆਂ ਹੋ ਜਾਣ ਗੁਰੂ ਦੀ। ਤੇ ਉਹ ਜਿਹੜੇ ਸਖੀ ਸਰਵਰਾਂ ਨੂੰ ਮੰਨਣ ਵਾਲੇ ਭਾਈ ਬਹਿਲੋ, ਤੁਸੀਂ ਵੇਖੋ, ਹੋਰ ਸਾਡੀਆਂ ਸਿੱਖ ਇਤਿਹਾਸ ਦੀਆਂ ਬੜੀ ਵੱਡੀਆਂ ਵੱਡੀਆਂ ਸ਼ਖਸੀਅਤਾਂ ਜਿਹੜੀਆਂ ਪਹਿਲਾਂ ਸਖੀ ਸਰਵਰਾਂ ਨੂੰ ਮੰਨਦੀਆਂ ਸਨ, ਉਹ ਬਾਅਦ ਵਿੱਚ ਤੁਸੀਂ ਵੇਖੋ ਜਦੋਂ ਗੁਰੂ ਅਰਜਨ ਦੇਵ ਜੀ ਵੇਲੇ ਸਿੱਖ ਸੱਜ ਗਈਆਂ, ਤੇ ਉਸ ਦਾ ਜਿਹੜਾ ਤੁਸੀਂ ਕਹਿ ਲਓ ਦਰਬਾਰ ਨੂੰ, ਜਿਹੜਾ ਸਖੀ ਸਰਵਰਾਂ ਨੂੰ ਬਹੁਤ ਵੱਡਾ ਜਿਹੜਾ ਆ ਉਹ ਠੇਸ ਪਹੁੰਚੀ ਕਿ ਵੀ ਇਹ ਕੌਣ ਆਇਆ ਜਿਸ ਨੇ ਸਾਡੇ ਹਿਲਾ ਕੇ ਰੱਖ ਦਿੱਤੀਆਂ ਜੜ੍ਹਾਂ। ਤੇ ਉਸ ਵਕਤ ਕਹਿੰਦੇ ਸ਼ੇਖ ਫੱਤੂ ਨੇ ਦਿੱਲੀ ਦਰਬਾਰ ਵਿੱਚ ਜਾ ਕੇ ਜੰਮ ਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਖਿਲਾਫਤ ਕੀਤੀ ਕਿ ਵੀ ਇਹ ਸ਼ਖਸ ਤੁਹਾਡੇ ਖਿਲਾਫ ਗੱਲ ਕਰਦਾ ਹੈ, ਇਹ ਸ਼ਖਸ ਤੁਹਾਡੇ ਜਿਹੜੇ ਪੁਰਖੇ ਨੇ, ਤੁਹਾਡੇ ਇਸਲਾਮ ਧਰਮ ਦੀ ਜਿਹੜੀ ਹੈ ਬਹੁਤ ਜ਼ਿਆਦਾ ਦੁਨਕਾਰ ਕਰਦਾ ਹੈ। ਤੇ ਇਸ ਦੇ ਬਹੁਤ ਸਾਰੇ ਕਾਰਨ ਹੋਰ ਵੀ ਸੀ ਕਿ ਜਿਵੇਂ ਚੰਦੂ ਦਾ ਰਿਸ਼ਤਾ ਲੈ ਲਓ, ਵੀ ਸਭ ਨੂੰ ਪਤਾ ਹੈ ਵੀ ਉਹ ਆਪਣੀ ਧੀ ਦਾ ਰਿਸ਼ਤਾ ਜਦੋਂ ਗੁਰੂ ਅਰਜਨ ਦੇਵ ਜੀ ਦੇ ਪੁੱਤਰ ਗੁਰੂ ਹਰਗੋਬਿੰਦ ਸਾਹਿਬ ਤੱਕ ਪਹੁੰਚਿਆ, ਤੇ ਜਦੋਂ ਉਹਨੇ ਕਿਹਾ ਵੀ ਤੂੰ ਗੁਰੂ ਅਰਜਨ ਦੇਵ ਦਾ ਪੁੱਤਰ ਦੇਖ, ਕਿਉਂਕਿ ਉਸ ਵਕਤ ਕੀ ਹੁੰਦਾ ਸੀ ਵੀ ਬਿਨਾਂ ਘਰ ਦੇ ਪੁੱਛੇ ਪੜਤਾਲ ਕੀਤੇ ਉਹ ਰਿਸ਼ਤਾ ਤੈਅ ਕਰ ਦਿੱਤਾ ਜਾਂਦਾ ਸੀ। ਤੇ ਜਦੋਂ ਆ ਕੇ ਦੱਸਿਆ ਗਿਆ ਵੀ ਤੇਰਾ ਰਿਸ਼ਤਾ ਮੈਂ ਗੁਰੂ ਅਰਜਨ ਦੇ ਪੁੱਤਰ ਨਾਲ ਕਰ ਆਇਆ, ਤੂੰ ਕਹਿੰਦਾ ਕੀ ਮਤਲਬ ਤੂੰ ਇੱਕ ਇੱਟ ਨੂੰ ਜਿਹੜਾ ਮਹਿਲ ਦੀ ਉਹਦੇ ਵਿੱਚ ਮੋਰੀ ਦੀ ਇੱਟ ਨੂੰ ਮਹਿਲ ਦੇ ਵਿੱਚ ਲਗਾ ਰਿਹਾ ਹੈ। ਤੇ ਉਸ ਵਕਤ ਤੁਸੀਂ ਵੇਖੋ ਵੀ ਚੰਦੂ ਨੇ ਕਿਹਾ ਵੀ ਇਹ ਜਿਹੜੀ ਗੱਲ ਕਹੀ ਤੇ ਸਿੱਖਾਂ ਨੂੰ ਜਦੋਂ ਪਤਾ ਲੱਗੀ ਤੇ ਸਿੱਖਾਂ ਨੇ ਗੁਰੂ ਅਰਜਨ ਦੇਵ ਜੀ ਨੂੰ ਜਾ ਕੇ ਦੱਸੀ, ਕਹਿੰਦੇ ਸਾਨੂੰ ਇਹ ਰਿਸ਼ਤਾ ਕਬੂਲ ਨਹੀਂ ਹੈ। ਕਿਉਂ? ਅਸੀਂ ਆਪਣੀ ਧੀ ਦਾ ਰਿਸ਼ਤਾ ਉਸ ਘਰ ਦੇ ਵਿੱਚ, ਆਪਣੇ ਪੁੱਤਰ ਦਾ ਰਿਸ਼ਤਾ ਉਸ ਘਰ ਦੇ ਵਿੱਚ ਨਹੀਂ ਕਰ ਸਕਦੇ ਜਿਹੜਾ ਅਹੰਕਾਰਿਆ ਹੋਵੇ। ਅਸੀਂ ਸਭ ਨੂੰ ਕਬੂਲ ਕਰਦੇ ਹਾਂ।
ਮੈਂ ਸਿਮਰ ਵਿੱਚ ਥੋੜੀ ਜਿਹੀ ਦੋ ਕੁ ਚੀਜ਼ਾਂ ਜ਼ਰੂਰ ਇਹਦੇ ਵਿੱਚ ਸ਼ਾਮਲ ਕਰਨਾ ਚਾਹਾਂਗੀ ਜਿਹੜੇ ਸੁਣਨ ਵਾਲੇ ਨੇ, ਕਿਉਂਕਿ ਆਪਾਂ ਜ਼ਿਕਰ ਕੀਤਾ ਸੀ ਕਿ ਮੈਂ ਉਹਨੂੰ ਥੋੜਾ ਬਹੁਤ ਅੱਜ ਦੇ ਨਾਲ ਜੋੜਨਾ ਚਾਹਾਂਗੀ, ਕਿਉਂਕਿ ਇਹ ਇਸ ਇਤਿਹਾਸ ਰਾਹੀਂ ਸਾਨੂੰ ਦੋ ਚੀਜ਼ਾਂ ਸਪਸ਼ਟ ਹੋ ਜਾਂਦੀਆਂ ਨੇ ਕਿ ਇੱਕ ਦੂਜੇ ਪ੍ਰਤੀ ਸਾੜਾ ਇਸ ਕਦਰ ਉਸ ਸਮੇਂ ਵੀ ਵਧਿਆ ਹੋਇਆ ਸੀ ਕਿ ਉਹ ਗੁਰੂ ਸਾਹਿਬਾਨ ਦੀ ਉਸ ਉੱਚੀ ਸੁੱਚੀ ਸੋਚ ਨੂੰ ਵੀ ਉਸ ਸਾੜੇ ਦੇ ਵਿੱਚ ਖਤਮ ਕਰ ਗਿਆ।
ਜੀ ਬਿਲਕੁਲ। ਬਿਲਕੁਲ ਬਿਲਕੁਲ।
ਦੂਜੀ ਚੀਜ਼ ਇੱਕ ਅਹਿਮ ਇਸ ਇਤਿਹਾਸ ਤੋਂ ਸਾਡੇ ਸਾਹਮਣੇ ਆਉਂਦੀ ਜੇ ਕਿ ਸਕਾ ਭਰਾ ਵੀ ਕਈ ਵਾਰ ਜਰਦਾ ਨਹੀਂ ਕਿਸੇ ਦੀ ਚੜ੍ਹਤ ਨੂੰ, ਉਹ ਵੀ ਬਿਲਕੁਲ
ਬਿਲਕੁਲ। ਪ੍ਰਿਥੀ ਚੰਦ ਦਾ ਜ਼ਿਕਰ ਬਹੁਤ ਵੱਡਾ ਹੈ ਵੀ ਜਿਸ ਵਕਤ ਗੱਦੀ ਮਿਲਣੀ ਸੀ ਤੇ ਗੁਰੂ ਰਾਮਦਾਸ ਮਹਾਰਾਜ ਜੀ ਦੀ ਗੱਦੀ ਵੱਡਾ ਪੁੱਤਰ ਪ੍ਰਿਥੀ ਚੰਦ ਸੀ, ਤੇ ਜਦੋਂ ਬਾਬਾ ਸ਼੍ਰੀ ਚੰਦ ਜੀ ਨੇ ਗੁਰਿਆਈ ਦਾ ਤਿਲਕ ਗੁਰੂ ਅਰਜਨ ਦੇਵ ਜੀ ਨੂੰ ਲਾਇਆ, because ਇਹ ਸਿੱਖ ਪੰਥ ਦੀ ਉਹ ਗੱਦੀ ਹੈ ਜਿਹਦੇ ਵਿੱਚ ਪੁੱਤਰਾਂ ਨੂੰ ਨਹੀਂ ਬਲਕਿ ਜਿਹੜਾ ਡਿਜ਼ਰਵਿੰਗ ਬੰਦਾ ਹੈ ਉਸ ਨੂੰ ਦਿੱਤੀ ਜਾਂਦੀ ਸੀ ਗੱਦੀ।
ਬਿਲਕੁਲ ਬਿਲਕੁਲ। ਸੋ ਇਹ ਦੋ ਮੈਂ ਸਿਰਫ ਚੀਜ਼ਾਂ ਦਾ ਜ਼ਿਕਰ ਕਰਨਾ ਚਾਹਾਂਗੀ ਕਿ ਅੱਜ ਦੇ ਦਿਨ ਵੀ ਅਸੀਂ ਦੇਖੀਏ ਤਾਂ ਸਭ ਤੋਂ ਵੱਧ ਜੇ ਅਸੀਂ ਸਾੜਾ ਵੇਖਦੇ ਹਾਂ ਉਹ ਆਪਣਿਆਂ ਵਿੱਚ ਵੱਧ ਜੇ, ਯਾਨੀ ਕੋਈ ਅੱਜ ਸੜਕ ਤੋਂ ਰਿਕਸ਼ੇ ਵਾਲਾ ਲੰਘ ਰਿਹਾ, ਸਾਨੂੰ ਨਹੀਂ ਫਰਕ ਹੋਏਗਾ, ਪਰ ਸਾਡਾ ਆਪਣਾ ਕੋਈ ਜਾਣ ਪਛਾਣ ਵਾਲਾ ਜਦੋਂ ਸਾਡੇ ਬਰਾਬਰ ਹੋ ਜਾਏ, ਰਤਿਕ ਅਗਾਂਹ ਲੰਘਦਾ ਦਿਸੇ, ਤਾਂ ਸਾਨੂੰ ਮਨ ਅੰਦਰ ਓਨਾ ਸਾੜਾ ਹੋ ਜਾਂਦਾ ਕਿ ਅਸੀਂ ਉਸ ਸਾੜੇ ਨੂੰ ਜਮ੍ਹਾਂ ਕਰਦੇ ਕਰਦੇ ਕਈ ਵਾਰ ਤੁਸੀਂ ਇਹ ਦੇਖ ਲਓ ਕਿ ਨਿੱਕੀ ਜਿਹੀ ਗੱਲ ਤੇ ਅਸੀਂ ਭੜਕ ਕੇ ਸਾਡਾ ਰਿਐਕਸ਼ਨ ਖਰੇ ਦਸ ਗੁਣਾ ਵੱਧ ਹੋ ਜਾਂਦਾ, ਜਾਂ ਅਸੀਂ ਕਤਲ ਤੱਕ ਸਕੇ ਪਿਓ ਦਾ, ਸਕੇ ਭਰਾ ਦਾ ਜਾਂ ਭੈਣ ਵੱਲੋਂ ਪੂਰੇ ਖਾਨਦਾਨ ਦਾ ਕਤਲ ਹੋਣਾ, ਇਹ ਚੀਜ਼ਾਂ ਅਸੀਂ ਦੇਖ ਰਹੇ ਹਾਂ।
ਬਿਲਕੁਲ ਬਿਲਕੁਲ
ਅਸੀਂ ਕੁਝ ਯਾਨੀ ਇਤਿਹਾਸ ਤੋਂ ਸਿੱਖਿਆ ਨਹੀਂ।
ਬਿਲਕੁਲ।
ਜੇ ਸਾਨੂੰ ਸਪਸ਼ਟ ਕੀਤਾ ਗਿਆ ਕਿ ਬਈ ਗੁਰਗੱਦੀ ਆਪਾ ਵਾਰ ਕੇ, ਨਿਛਾਵਰ ਕਰਕੇ ਜਾਂ ਪੂਰਨ ਰੂਪ ਵਿੱਚ ਸਮਰਪਿਤ ਜੋ ਹੋਵੇ ਉਸੇ ਨੂੰ ਮਿਲਦੀ ਹੈ। ਪਰ ਅਸੀਂ ਕੀ ਕੁਝ ਸਿੱਖੇ ਜਾਂ ਅੱਜ ਪੰਜਾਬ ਅੰਦਰ ਤੁਸੀਂ ਦਿਨੋਂ ਦਿਨ ਵੱਧਦੇ ਹੋਏ ਜੋ ਡੇਰੇ ਜਾਂ ਬਾਬੇ ਵੇਖ ਰਹੇ ਹੋ, ਜਿਹੜੇ ਅਸੀਂ ਜਿਉਂਦਾ ਰੱਬ ਹੋਣ ਦੀ ਜੋ ਆਪਣੇ ਆਪ ਨੂੰ ਕਹਿੰਦੇ ਨੇ, ਉਹਨਾਂ ਵਿੱਚ ਕੀ ਇਹ ਭਾਵਨਾ ਤੁਹਾਨੂੰ ਦੇਖਣ ਨੂੰ ਮਿਲੀ ਕਿ ਕਿਤੇ ਕੋਈ ਆਪਾ ਵਾਰ ਕੇ ਕਿਸੇ ਲਈ ਜਾਂ ਮੈਂ ਆਪਣੇ ਆਪ ਨੂੰ ਖਤਮ ਕਰਨ ਨੂੰ ਤਿਆਰ ਹਾਂ?
ਬਿਲਕੁਲ।
ਇਹੋ ਜਿਹੀ ਚੀਜ਼ ਸਾਨੂੰ ਦਿਖੀ ਨਹੀਂ। ਯਾਨੀ ਅਸੀਂ ਅਸਲ ਇਤਿਹਾਸ ਨੂੰ ਇੱਕ ਪਾਸੇ ਕਰਕੇ ਮੌਜੂਦਾ ਸਮੇਂ ਵੀ ਬਿਲਕੁਲ ਇਨ ਬਿਨ ਓਨੇ ਹੀ ਅਸੀਂ ਯਾਨੀ ਸੋਚ ਮਾੜੀ ਵਾਲੇ ਆ ਜਿਹੜੇ ਉਹਨਾਂ ਸਮਿਆਂ ਵਿੱਚ ਹੁੰਦੇ ਸਨ।
ਨਹੀਂ, ਬਿਲਕੁਲ। ਅਸੀਂ ਦੇਖੋ ਇਤਿਹਾਸ ਦੇ ਦੋਸ਼ੀਆਂ ਨੂੰ ਨਿਵਾਜਿਆ ਹੋਇਆ ਹੈ ਵੀ ਅਸੀਂ ਸ਼ੇਖ ਫੱਤਾ ਜਿਹੜਾ ਇੱਕ ਬਹੁਤ ਵੱਡਾ ਮੁੱਖ ਕਾਰਨ ਸੀ ਸ਼ਹੀਦੀ ਵਿੱਚ, ਉਹਦੀ ਕਬਰਾਂ ਤੇ ਅੱਜ ਵੀ ਜਾ ਕੇ ਮੱਥੇ ਟੇਕ ਰਹੇ ਹਾਂ।
ਬਿਲਕੁਲ, ਯਾਨੀ ਬਿਲਕੁਲ
ਸਾਨੂੰ ਅਸੀਂ ਅਣਜਾਣ ਹੈ ਇੰਨੇ ਕੁ, ਮੈਨੂੰ ਲੱਗਦਾ ਵੀ ਅਸੀਂ ਤਾਂ ਦੁਨੀਆ ਦੀ ਇਕਲੌਤੀ ਕੌਮ ਹੋਵਾਂਗੇ ਜਿਹੜੇ ਆਪਣੇ ਇਤਿਹਾਸ ਨੂੰ ਵਿਸਾਰ ਕੇ ਵੀ ਹਾਂ ਚਲੋ ਜੀ ਕੋਈ ਨਹੀਂ, ਜੋ ਹੋ ਗਿਆ ਸੋ ਹੋ ਗਿਆ, ਸਾਨੂੰ ਪੁੱਤਰ ਮਿਲਣੇ ਚਾਹੀਦੇ। ਕਿਉਂ? ਕਿਉਂਕਿ ਉਹ ਕਹਿੰਦੇ ਵੀ ਜਿਹਦੇ ਪੁੱਤਰ ਨਹੀਂ ਹੁੰਦਾ ਜੀ ਉਹਦੇ ਖੀਰ ਚੜਾ ਦਿਓ, ਜਿਹਦੇ ਬੱਚਾ ਹੋਇਆ ਤੇ ਉਹਨੂੰ ਜਿਹੜੀ ਦੁੱਧ ਹੈ ਉਹ ਦੁੱਧ ਦੀ ਖੀਰ ਬਣਾ ਕੇ ਲਿਆਓ ਤੇ ਤੁਹਾਡੀ ਮਾਂ ਗਾਂ ਦਾ, ਮੱਝ ਦਾ ਦੁੱਧ ਦੁੱਗਣਾ ਹੋ ਜਾਊਗਾ। ਮਤਲਬ ਅਸੀਂ ਅੱਜ ਵੀ ਜਿਹੜਾ ਆ ਐਡਾ ਵੱਡਾ ਜਿਹੜਾ ਬਾਣੀ ਦਾ ਜਹਾਜ਼ ਹੈ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਉਹਨੂੰ ਛੱਡ ਕੇ ਅਸੀਂ ਉਹਨਾਂ ਦੋਸ਼ੀਆਂ ਦੀ ਕਬਰਾਂ ਤੇ ਮੱਥੇ ਟੇਕ ਰਹੇ ਹਾਂ।
ਫਿਰ ਬਿਲਕੁਲ ਕਬਰਾਂ ਤੇ ਚਮਤਕਾਰਾਂ ਤੇ ਅਸੀਂ ਅੱਜ ਵੀ ਉਸੇ ਥਾਂ ਤੇ ਖੜੇ ਹਾਂ। ਤੇ ਅੱਜ ਦਾ ਸਾਡਾ ਅਸਲ 'ਚ ਪ੍ਰੋਗਰਾਮ ਮੈਂ ਸਪਸ਼ਟ ਕਰਦੇ ਹਾਂ ਕਿ ਇੱਕ ਤਾਂ ਮੇਰੀ ਬੜੀ ਚਿਰਾਂ ਤੋਂ ਤਮੰਨਾ ਸੀ ਕਿ ਮੈਂ ਇਸ ਬੱਚੇ ਨੂੰ, ਜਿਹਨੇ ਬੜੀ ਮਿਹਨਤ ਨਾਲ ਜੋ ਅਜੇ ਵੀ ਜੁਟਿਆ ਹੋਇਆ ਕਿ ਇਤਿਹਾਸ ਨੂੰ ਕਿਸੇ ਤਰੀਕੇ ਮੈਂ ਸਾਂਭ ਸਕਾਂ, ਅਗਾਂਹ ਤੋਰ ਸਕਾਂ, ਉਹਦੀ ਥੋੜ੍ਹੀ ਜਿਹੀ ਝਾਤ ਮਰਵਾਈ ਜਾਏ ਕਿ ਕੀ ਅਸੀਂ ਕਿਤੇ ਕਿਣਕੇ ਬਰਾਬਰ ਵੀ ਜੋ ਸਾਨੂੰ ਸਿੱਖਿਆ ਮਿਲੀ ਅਸੀਂ ਮਨ ਵਿੱਚ ਗ੍ਰਹਿਣ ਕੀਤੀ ਕਿ ਅਸੀਂ ਮੁਰਗਾਬੀ ਬਣ ਚੁੱਕੇ ਹਾਂ ਕਿ ਜਿਹੜੀ ਆਪਣੇ ਅੰਦਰ ਪਾਣੀ ਨੂੰ ਜਜ਼ਬ ਨਹੀਂ ਹੋਣ ਦਿੰਦੀ। ਅਸੀਂ ਬਿਲਕੁਲ ਉਸੇ ਤਰ੍ਹਾਂ ਦੀ ਆਪਣੀ ਚਮੜੀ ਸਖਤ ਬਣਾ ਲਈਏ ਕਿ ਕਿਸੇ ਪਾਸਿਓਂ ਕੋਈ ਸਿੱਖਿਆ, ਕੋਈ ਚੰਗੀ ਗੱਲ ਕੰਨੀ ਪੈ ਜਾਏ, ਅਸੀਂ ਝਟਪਟ ਉਹਨੂੰ ਤਿਆਗ ਦਿੰਨੇ ਹਾਂ, ਪਰ ਜਿੰਨੀਆਂ ਮਾੜੀਆਂ ਗੱਲਾਂ ਨੇ ਝਟਪਟ ਅਸੀਂ ਅੰਦਰ ਲੈ ਜਾਂਦੇ ਹਾਂ। ਕਿ ਅਸੀਂ ਅੱਜ ਸ਼ਹੀਦਾਂ ਦੇ ਸਰਤਾਜ ਦੇ ਦਿਨ ਜੋ ਹੁਣ ਲੰਘਿਆ ਜੇ, ਬਹੁਤ ਘੱਟ, ਖਿਮਾ ਕਰਿਓ, ਮੈਂ ਮਾਫੀ ਮੰਗਦੀ ਹਾਂ ਕਿਉਂਕਿ ਇਹ ਸੱਚ ਕੌੜਾ ਹੋਣਾ ਜੇ। ਗੁਰਦੁਆਰਾ ਸਾਹਿਬ ਗਈ ਸਾਂ, ਮੱਥਾ ਵੀ ਟੇਕਿਆ, ਥੋੜੀ ਦੇਰ ਕੀਰਤਨ ਦਾ ਆਨੰਦ ਵੀ ਲਿਆ, ਪਰ ਸਿਮਰ ਪਤਾ ਜੇ ਕੋਈ ਘੱਟੋ ਘੱਟ ਨਹੀਂ ਤਾਂ ਪੰਜਾਹ ਤੋਂ ਸੱਠ ਫੀਸਦ ਲੋਕ ਹੋਣਗੇ ਕਿ ਬਾਣੀ ਦੇ ਆਨੰਦ ਦੇ ਨਾਲੋਂ ਉਹਨਾਂ ਨੂੰ ਆਪਣੇ ਫੋਨ ਸੁਣਨੇ ਬਿਹਤਰ ਸਨ। ਸਾਇਲੈਂਟ ਤੇ ਬਹੁਤਿਆਂ ਨੇ ਲਾਈ ਨਹੀਂ ਸਨ ਹੋਏ, ਤੇ ਉਸੇ ਤਰ੍ਹਾਂ ਗੱਲਾਂ ਕਰਦਿਆਂ ਦੇ ਵਿੱਚ, ਖਿਮਾ ਕਰਿਓ, ਇੱਕ ਕੰਨੀ ਆਵਾਜ਼ ਪਈ ਜਿਹੜੇ ਕਿ ਕੁਛ ਅਪਸ਼ਬਦ ਵੀ ਉਸੇ ਫੋਨ ਤੇ ਬੋਲ ਰਹੇ ਸਨ। ਕਿ ਸੱਚਮੁੱਚ ਇਹੋ ਢੰਗ ਏ ਬਾਣੀ ਨੂੰ ਮਨ ਵਿੱਚ ਵਸਾਉਣ ਦਾ ਜਾਂ ਉਹਦੇ ਅਨੁਸਾਰ ਜ਼ਿੰਦਗੀ ਜਿਉਣ ਦਾ? ਇਹੋ ਜਿਹੀ ਸੋਚ ਸਾਡੇ ਵਿੱਚ ਆਣੀ ਜਿੱਥੇ ਸਾਨੂੰ ਉਹਨਾਂ ਦੇ ਅੱਗੋਂ ਇੱਕ ਵਾਰਸ ਵਜੋਂ ਜਾਣਿਆ ਜਾਂਦਾ ਹੋਵੇ, ਨਾ ਅਸੀਂ ਚਮਤਕਾਰ ਛੱਡ ਸਕੇ, ਨਾ ਅਸੀਂ ਪੁੱਤਰ ਦੀ ਦਾਤ ਤੋਂ ਪਰਾਂ ਹੋ ਸਕੇ, ਨਾ ਅਸੀਂ ਸੱਚਮੁੱਚ ਅੱਜ ਔਖਾ ਸਮਾਂ ਕਦੇ ਆਇਆ ਹੋਏ, ਦਿਲ ਤੇ ਹੱਥ ਰੱਖ ਕੇ ਕਹਿਓ, ਕਦੇ ਅਸੀਂ ਇਹ ਕਿਹਾ ਹੋਏ ਮੂੰਹੋਂ ਸ਼ਬਦ, ਸ਼ੁਕਰ ਏ ਤੇਰਾ ਕੀਆ ਮੀਠਾ ਲਾਗੇ। ਅਸੀਂ ਤਾਂ ਇੱਕ ਸਕਿੰਟ ਲਾਉਂਦੇ ਹਾਂ ਮਾੜੀ ਸ਼ਬਦਾਵਲੀ ਬੋਲਣ ਤੋਂ, ਤੇ ਸਾਰੇ ਦੇ ਸਾਰੇ ਜਿੰਨੀਆਂ ਵੀ ਕੋਈ ਗੱਲਾਂ ਹੁੰਦੀਆਂ ਨੇ, ਅਸੀਂ ਤਾਂ ਰੱਬ ਦੇ ਉੱਤੇ ਹੀ ਸਾਰਾ ਦੋਸ਼ ਮੜ੍ਹ ਦਿੰਦੇ ਹਾਂ ਕਿ ਤੂੰ ਮੇਰਾ ਦੁਸ਼ਮਣ ਹੈ। ਯਾਨੀ ਅਸੀਂ ਕੁਝ ਸਿੱਖਿਆ ਤਾਂ ਨਹੀਂ।
ਦੇਖੋ, ਜਿਹੜੇ ਗੁਰੂ ਨੇ ਐਡਾ ਕੁਝ ਹੋਣ ਦੇ ਬਾਵਜੂਦ ਵੀ ਏਡੇ ਉਹਦੇ ਸਕੇ ਉਹਦੇ ਖਿਲਾਫ ਹੋ ਗਏ ਹੋਣ, ਉਹਦੇ ਉੱਪਰ ਸ਼ਹੀਦੀ ਤੱਕ ਤੁਸੀਂ ਵੇਖੋ ਤੱਤੀ ਤਵੀ ਦੇ ਉੱਪਰ ਉਬਲਦਾ ਜਿਹੜਾ ਉਹ ਰੇਤਾ ਪਾ ਦਿੱਤਾ ਗਿਆ ਹੋਵੇ, ਫਿਰ ਵੀ ਕਹਿ ਰਿਹਾ ਤੇਰਾ ਕੀਆ ਮਿੱਠਾ ਲਾਗੇ।
ਮਿੱਠਾ
ਜਿਵੇਂ ਤੁਸੀਂ ਕਿਹਾ ਵੀ ਅਸੀਂ ਸ਼ੁਕਰ ਸ਼ੁਕਰਾਨਾ ਕਰਨਾ ਛੱਡ ਦਿੱਤਾ ਗੁਰੂ ਦਾ।
ਬਿਲਕੁਲ।
ਅਸੀਂ ਹਰ ਗੱਲ ਦਾ ਜੇ ਚੰਗਾ ਕੀਤਾ ਤੇ ਮੈਂ ਕੀਤਾ, ਜੇ ਗਲਤ ਹੋਇਆ ਤੇ ਰੱਬ ਨੇ ਕੀਤਾ।
ਤਾਂ ਰੱਬ ਨੇ ਕੀਤਾ। ਸੋ ਮੇਰਾ ਖਿਆਲ ਹੈ ਸਿਮਰ, ਅਸੀਂ ਅੱਜ ਲੈਂਦੇ ਹਾਂ ਅਲਵਿਦਾ ਤੇ ਵਾਅਦਾ ਕਰਦੇ ਹਾਂ ਕਿ ਅਸੀਂ ਇਸੇ ਤਰ੍ਹਾਂ ਦੇ ਇਤਿਹਾਸਕ ਤੱਥ ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ। ਮੌਜੂਦਾ ਜੋ ਸਮਾਂ ਜੇ ਤੇ ਉਹਦੇ ਵਿੱਚ ਕੁਝ ਚਿੰਤਨ ਦਾ ਸਮਾਂ ਕਿ ਸੌਣ ਤੋਂ ਸਿਰਫ ਪਹਿਲਾਂ ਇੱਕ ਮਿੰਟ, ਕੁੱਲ ਇੱਕ ਮਿੰਟ ਜ਼ਿੰਦਗੀ ਦਾ ਜੇ ਰੋਜ਼ ਇਹੋ ਸੋਚਣ ਤੇ ਲਾ ਦਈਏ ਕਿ ਕੀ ਅੱਜ ਅਸੀਂ ਬਾਣੀ ਵਿੱਚ ਜੋ ਸਿੱਖਿਆ ਮਿਲੀ ਉਹਦਾ ਹਜ਼ਾਰਵਾਂ ਹਿੱਸਾ ਅਪਣਾ ਸਕੇ, ਕਿਸੇ ਸਮੇਂ ਆਪਣੇ ਗੁੱਸੇ ਤੇ ਕਾਬੂ ਕਰ ਸਕੇ, ਕਿਸੇ ਸਮੇਂ ਦੂਸਰੇ ਦੀ ਮਦਦ ਕਰ ਸਕੇ ਤੇ ਕਿਸੇ ਸਮੇਂ ਔਖੇ ਸਮੇਂ ਨੂੰ ਜਰ ਕੇ ਅਸੀਂ ਇੰਨਾ ਕੁ ਕਹਿ ਸਕੇ, ਤੇਰਾ ਕੀਆ ਮਿੱਠਾ ਲਾਗੇ। ਬਹੁਤ ਧੰਨਵਾਦ। ਅਸੀਂ ਇਹੋ ਅਲਵਿਦਾ ਲੈਣ ਤੋਂ ਪਹਿਲਾਂ ਹਮੇਸ਼ਾ ਦੁਆ ਕਰਦੇ ਹਾਂ, ਖੁਸ਼ ਰਹੋ, ਆਬਾਦ ਰਹੋ, ਤੰਦਰੁਸਤ ਰਹੋ ਤੇ ਜੁੜੇ ਵੀ ਰਹੋ।